ਹਾਂਜੀ, ਇੱਕ ਤੁਹਾਨੂੰ ਹੋਰ ਨਵੀਂ ਵੈਰਾਈਟੀ ਦਿਖਾਉਣ ਚੱਲੇ ਆ, ਜਿਹੜੀ ਬੜੇ ਬੜੇ ਸ਼ੋਰੂਮਾਂ 'ਚ ਬਹੁਤ ਹੀ ਮਹਿੰਗੇ ਰੇਟਾਂ 'ਤੇ ਮਿਲਦੀ ਹੈ। ਉਹ ਅਸੀਂ ਸਾਰੀ ਇੱਥੇ ਵਿਦੇਸ਼ੀ ਸ਼ੋਰੂਮ 'ਚ ਐਡ ਔਨ ਕੀਤੀ ਹੈ ਬਹੁਤ ਹੀ ਘੱਟ ਰੇਟਾਂ ਦੀ। ਜਿਹੜੀ ਪਹਿਲਾਂ ਤੁਸੀਂ ਦੇਖਣ ਜਾ ਰਹੇ ਹੋ ਪੁੱਲੋਵਰ, ਜਿਹਨੂੰ ਕਹਿੰਦੇ ਨੇ ਬੁਲਬੁਲ, ਇਹ ਬੁਲਬੁਲ ਦੀ ਤਰ੍ਹਾਂ ਫਰ ਵਾਲੀ ਮਤਲਬ ਕਿ ਕੋਟੀ ਹੈ ਜੀ। ਇਹਦਾ ਰੇਟ ਹੈਗਾ ਪੰਜ ਸੌ ਦਾ, ਮਾਰਕੀਟ 'ਚ ਹੈਗਾ ਇਹ ਘੱਟੋ ਘੱਟ ਅੱਠ ਸੌ ਹਜ਼ਾਰ ਰੁਪਏ ਦਾ।
ਅੱਛਾ,
ਚੈਲੰਜ ਕਰਕੇ ਪੀਸ ਦਵਾਂਗੇ, ਚੈਲੰਜ ਕਰਕੇ ਜੀ।
ਆਪਾਂ ਪੰਜ ਸੌ ਦਿੰਦੇ ਆ। ਸਾਰੇ ਰੰਗ ਮਿਲਦੇ ਨੇ ਇਹਦੇ ਵਿੱਚ।
ਸਾਰੇ ਰੰਗ। ਆਹ ਲਓ ਜੀ, ਆਹ ਚਾਰ ਸੌ ਰੁਪਏ ਦੇ ਵਿੱਚ ਕੋਟੀ ਹੈ ਜੀ।
ਅੱਛਾ।
ਬੈਗ ਆਹ ਵੀ ਦੇਖੋ, ਜੈਕਟ ਤਿੰਨ ਸੌ ਰੁਪਏ ਦੀ ਜਿੱਪ ਵਾਲੀ ਜੀ। ਆਹ ਕੋਟੀ ਲੈ ਲਓ ਜੀ ਤਿੰਨ ਸੌ ਰੁਪਏ 'ਚ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਮੈਂ ਫਿਰ ਉਸ ਜਗ੍ਹਾ ਦੇ ਉੱਪਰ ਲੈ ਕੇ ਆਇਆ ਜਿੱਥੇ ਕਿ ਪੰਜਾਬ ਦਾ ਸਭ ਤੋਂ ਵਧੀਆ ਤੇ ਸਸਤਾ ਕੱਪੜਾ ਤੁਹਾਨੂੰ ਮਿਲਦਾ, ਜਿਹੜਾ ਕਿ ਧੂਰੀ ਤੋਂ ਸਿਰਫ ਪੰਦਰਾਂ ਮਿੰਟ ਦਾ ਰਸਤਾ ਤੇ ਬਰਨਾਲਾ ਤੋਂ ਵੀ ਤੁਸੀਂ ਪੰਦਰਾਂ ਮਿੰਟਾਂ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਪਹੁੰਚ ਸਕਦੇ ਹੋ। ਜੇ ਤੁਸੀਂ ਮਲੇਰਕੋਟਲੇ ਤੋਂ ਆਉਣਾ ਤਾਂ ਤੁਸੀਂ ਇਸ ਜਗ੍ਹਾ ਦੇ ਉੱਪਰ ਸਿਰਫ ਪੰਦਰਾਂ ਮਿੰਟਾਂ ਦੇ ਵਿੱਚ ਪਹੁੰਚ ਸਕਦੇ ਹੋ। ਜੇ ਰਾਏਕੋਟ ਤੋਂ ਆਉਣਾ ਤਾਂ ਤਕਰੀਬਨ ਤੀਹ ਕੁ ਮਿੰਟ ਦਾ ਰਸਤਾ। ਇਹ ਜਿਹੜਾ ਕਿ ਵਿਦੇਸ਼ੀ ਕੱਪੜੇ ਦਾ ਸ਼ੋਰੂਮ ਕਾਤਰੋਂ ਵਿਖੇ ਨਿਆਰਾ ਪੈਟਰੋਲ ਪੰਪ ਦੇ ਬਿਲਕੁਲ ਨਜ਼ਦੀਕ ਖੁੱਲ੍ਹਿਆ। ਆਜੋ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। ਉਹਨਾਂ ਦੇ ਵਿੱਚ ਇਸ ਸਾਲ ਕਿਹੜੇ ਕਿਹੜੇ ਨਵੇਂ ਆਰਟੀਕਲ ਲੈ ਕੇ ਆਏ ਨੇ, ਤੁਹਾਡੀ ਗੱਲ ਕਰਵਾਉਣੇ ਆ, ਨਾਲੇ ਤੁਹਾਨੂੰ ਸਾਰੀ ਵੈਰਾਈਟੀ ਦਿਖਾਉਣੇ ਆ ਵੀ ਕਿਹੜੇ। ਸਤਿ ਸ਼੍ਰੀ ਅਕਾਲ ਜੀ। ਹੋਰ ਜੀ?
ਸਤਿ ਸ਼੍ਰੀ ਅਕਾਲ ਸਾਹਿਬ ਜੀ, ਜੀ ਕੀ ਹਾਲ ਚਾਲ ਨੇ?
ਹਾਂਜੀ, ਕੀ ਹਾਲ ਹੈ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਅੱਛਾ, ਸੁਣਿਆ ਵੀ ਇਸ ਵਾਰ ਵੀ ਤੁਸੀਂ ਪਹਿਲਾਂ ਵਾਂਗ ਇੱਕ ਵੱਡਾ ਧਮਾਕਾ ਕਰਨ ਜਾ ਰਹੇ ਹੋ।
ਬਿਲਕੁਲ ਜੀ ਬਿਲਕੁਲ।
ਅੱਛਾ, ਐਤਕੀ ਕਿਹੜੀ ਕਿਹੜੀ ਵੈਰਾਈਟੀ ਤੁਸੀਂ ਨਵੀਂ ਲੈ ਕੇ ਆਏ ਹੋ ਲੋਕਾਂ ਵਾਸਤੇ?
ਅਸੀਂ ਪਿਛਲੇ ਸਾਲ ਨਾਲੋਂ ਵੈਰਾਈਟੀ ਵੱਧ ਤੋਂ ਵੱਧ ਐਡ ਔਨ ਕੀਤੀ ਆ, ਜਿਹਦੇ ਵਿੱਚ ਮਤਲਬ ਜਿਹੜਾ ਵੱਡਾ ਧਮਾਕੇ ਤੁਸੀਂ ਗੱਲ ਕਰ ਰਹੇ ਹੋ, ਉਹ ਤੁਹਾਨੂੰ ਅਸੀਂ ਇੱਥੋਂ ਹੀ ਮਾੜਾ ਜਿਹਾ ਦਿਖਾ ਦਿੰਦੇ ਇੱਕ ਵਾਰ।
ਹਾਂਜੀ।
ਉਹ ਤਾਂ ਲਾਸਟ 'ਚ ਅਸੀਂ ਦਿਖਾਉਣੇ ਦੀ ਹੋਰ ਵੀ ਆਈਟਮਾਂ ਸਾਡੇ ਕੋਲ ਨੇ।
ਅੱਛਾ ਅੱਛਾ
ਇਹ ਹੈਗਾ ਫਲੱਪੀ ਕੋਟ।
ਅੱਛਾ, ਇਹ ਕੀ ਰੇਟ ਹੈ ਇਹ?
ਰੇਟ ਦੀ ਤਾਂ ਤੁਹਾਨੂੰ ਬਾਅਦ ਚ ਗੱਲਾਂ, ਪਹਿਲਾਂ ਦੀ ਵੈਰਾਈਟੀ, ਇਹਦੀ ਕੁਆਲਿਟੀ ਤੁਸੀਂ ਦੇਖੋ, ਜਿਹੜਾ ਚੰਗੇ ਸ਼ੋਰੂਮਾਂ 'ਚ ਮਤਲਬ ਕਿ ਬਹੁਤ ਮਹਿੰਗੇ ਰੇਟਾਂ 'ਤੇ ਵਿਕਦਾ।
ਅੱਛਾ, ਬਹੁਤ ਵਧੀਆ ਲੱਗਦਾ ਯਾਰ ਬ੍ਰਾਂਡ। ਹਾਂ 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 ਇਹ ਘੱਟੋ ਘੱਟ ਇਹਦੀ ਕੀਮਤ ਹੈਗੀ ਪੰਦਰਾਂ ਕੁ ਸੌ ਰੁਪਏ ਦਾ ਘੱਟੋ ਘੱਟ ਇਹ।
ਇਹਦੀ ਜੇ ਐਮ ਆਰ ਪੀ ਦੇ ਹਿਸਾਬ ਨਾਲ ਚੱਲੀਏ ਤਾਂ ਨਾ ਨਾ ਪੰਦਰਾਂ ਸੌ ਦਾ ਤਾਂ ਆਮ ਸ਼ੋਰੂਮ ਵਾਲੇ ਜਾਂ ਵੱਡੀਆਂ ਦੁਕਾਨਾਂ ਵਾਲੇ ਵੇਚਦੇ ਨੇ।
ਹੋਰ? ਅੱਛਾ, ਤੁਸੀਂ ਕਿੰਨਾ ਦਿੰਦੇ ਹੋ?
ਅਸੀਂ ਵੇਚਦੇ ਹਾਂ ਸਿਰਫ ਨੌ ਸੌ ਰੁਪਏ ਦਾ ਪੀਸ, ਗਾਰੰਟੀਏਬਲ ਪੀਸ ਹੈਗਾ।
ਅੱਛਾ, ਨੌ ਸੌ ਰੁਪਏ ਦਾ। ਅੱਛਾ, ਗਾਰੰਟੀ ਵਾਰੰਟੀ ਕੋਈ ਇਹਦੀ?
ਨੌ ਸੌ ਰੁਪਏ ਦਾ, ਨੌ ਸੌ ਦਾ। ਵਾਸ਼ਿੰਗ ਕਰੇ ਤਾਂ ਕੁਛ ਨਹੀਂ ਹੁੰਦਾ, ਜਿੱਦਾਂ ਮਰਜ਼ੀ ਯੂਜ਼ ਕਰੋ ਇਹਨੂੰ, ਪਾਣੀ 'ਚ ਪਾਈ ਰੱਖੋ।
ਅੱਛਾ, ਚਾਹੇ ਪਾਣੀ 'ਚ ਪਾਈ ਰੱਖੋ।
ਵਾਟਰਪਰੂਫ ਕੱਪੜਾ ਸਾਰਾ, ਕੈਪ ਲੱਗੀ ਹੋਈ ਹੈ ਨਾਲ।
ਅੱਛਾ, ਠੀਕ ਆ, ਠੀਕ ਠੀਕ।
ਕੈਪ ਕੈਪ ਉਤਾਰਨੀ ਹੈ ਤਾਂ ਕੈਪ ਉਤਰ ਵੀ ਸਕਦੀ ਇਹਦੇ ਨਾਲ, ਰਿਮੂਵੇਬਲ ਹੈ ਕੈਪ, ਪਿੱਛੇ ਜਿੱਪ ਲੱਗੀ ਹੋਈ ਹੈ।
ਕੈਪ ਲਹਿਦਾ ਵੀ ਹੋ ਜਾਂਦੀ ਕੈਪ ਦੀ? ਸਿਰਫ ਨੌ ਸੌ ਰੁਪਏ ਵਿੱਚ।
ਹਾਂਜੀ, ਨੌ ਸੌ ਦਾ। ਜੇ ਆਮ ਮਾਰਕੀਟ 'ਚ ਆਪਾਂ ਲੈਂਦੇ ਹਾਂ ਤਾਂ ਪੰਦਰਾਂ ਸੋਲਾਂ ਸੌ ਘੱਟ ਤੁਹਾਨੂੰ ਕਿਤੇ ਮਿਲਦਾ ਨਹੀਂ,
ਠੀਕ। ਦੇਖਿਆ ਵੀ ਜਿਵੇਂ ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਇਹ ਹਜ਼ਾਰ ਪੰਦਰਾਂ ਸੌ ਤੋਂ ਘੱਟ ਤੁਹਾਨੂੰ ਨਹੀਂ ਮਿਲਦਾ ਇਹ।
ਬਿਲਕੁਲ ਨਹੀਂ ਮਿਲਦਾ ਜੀ।
ਅੱਛਾ, ਹੋਰ ਕੀ ਕੀ ਲੈ ਕੇ ਆਏ ਹੋ ਇਸ ਵਾਰ?
ਉਸ ਤੋਂ ਨਵੀਂ ਜਿਹੜੀ ਐਡ ਔਨ ਵੈਰਾਈਟੀ ਕੀਤੀ ਹੈ, ਤੁਹਾਨੂੰ ਦੱਸਿਆ ਵੀ ਸ਼ੋਰੂਮ ਵਾਲੀ ਸਾਰੀ ਵੈਰਾਈਟੀ ਐਡ ਔਨ ਕੀਤੀ ਹੈ। ਜੈਕਟ ਹੈ ਸਿੱਧੂ ਮੂਸੇਵਾਲੇ ਦੀ,
ਅੱਛਾ, ਆਹ ਤਾਂ ਬੜੀ ਵਧੀਆ ਜਾਕਟ ਆ, ਜਿਵੇਂ ਹੁਣ ਅੱਗੇ ਵਿਆਹ ਵਗੈਰਾ ਚੱਲਣੇ ਨੇ ਤੇ ਬਹੁਤ ਵਧੀਆ ਚੀਜ਼।
ਜਿੱਦਾਂ ਸਿੱਧੂ ਮੂਸੇਵਾਲੇ ਦੇ ਨਾਂ 'ਤੇ ਵਿਕਦੀ ਹੈ ਨਾ, ਉਸੇ ਤਰ੍ਹਾਂ ਦੀ ਜੈਕਟ ਤਿਆਰ ਕੀਤੀ ਹੋਈ ਹੈ, ਵਿੱਚੋਂ ਗਰਮ ਕੱਪੜਾ ਲੱਗਿਆ ਹੋਇਆ ਇਹਦੇ।
ਹਾਂ, ਠੀਕ ਹੈ ਜੀ। ਇਹ ਇਹਦਾ ਕੀ ਰੇਟ ਰੱਖਿਆ ਤੁਸੀਂ ਇਸ ਵਾਰ?
ਇਹਦਾ ਸਿਰਫ ਚਾਰ ਸੌ ਰੁਪਏ ਦੀ ਰੇਂਜ 'ਚ ਆਏਗਾ।
ਸਿਰਫ ਚਾਰ ਸੌ ਰੁਪਏ।
ਚਾਰ ਸੌ, ਕੱਪੜਾ ਏ ਵਨ ਕੁਆਲਿਟੀ ਦਾ।
ਉਹ ਚਾਰ ਸੌ ਰੁਪਏ ਦਾ ਕਹਿੰਦੇ ਕੱਪੜਾ ਲੱਗ ਜਾਂਦਾ ਇਹਨੂੰ।
ਚਾਰ ਸੌ ਰੁਪਏ ਦਾ ਸ਼ਰਟ ਨਹੀਂ ਆਉਂਦੀ ਹੈਗੀ, ਇਹ ਤਾਂ ਆਪਾਂ ਜੈਕਟ ਦੇ ਰਹੇ ਹਾਂਗੇ।
ਹੈਂ, ਠੀਕ ਹੈ ਜੀ। ਹੋਰ?
ਮਤਲਬ ਕਿ ਰੇ- ਰੇਟਾਂ ਦੇ ਵਿੱਚ ਸਾਡੇ ਨਾਲ ਕੋਈ ਉਹ ਨਹੀਂ, ਰੇਟ ਜਿਹੜੇ ਬਾਜ਼ਾਰ ਨਾਲੋਂ ਅੱਧ ਤੋਂ ਵੀ ਥੱਲੇ ਨੇ।
ਠੀਕ ਹੈ ਜੀ।
ਇੱਕ ਆ ਸਾਡੇ ਕੋਲ ਜੈਕਟ ਹੈਗੀ, ਫਰ ਲੱਗੀ ਹੋਈ ਹੈ ਅੰਦਰ, ਇਹਦੀ ਵੀ ਰੇਂਜ ਦੀ ਗੱਲ ਕਰੀਏ ਤਾਂ ਮਾਰਕੀਟ ਦੇ ਵਿੱਚ ਪੰਜ ਛੇ ਸੌ ਸੱਤ ਸੌ ਦੀ ਵਿਕਦੀ ਹੋਊਗੀ, ਸਾਡੇ ਕੋਲ ਚਾਰ ਸੌ ਰੁਪਏ ਦੀ ਰੇਂਜ 'ਚ ਹੈ ਜੈਕਟ।
ਇਹ ਪਾ ਕੇ ਤਾਂ ਮੈਨੂੰ ਐਂ ਲੱਗਦਾ ਵੀ ਜਿਵੇਂ ਗਰਮੀ ਆਜੂ ਬੰਦੇ ਨੂੰ, ਹਨਾ।
ਬਿਲਕੁਲ ਆਓ ਜੀ, ਫਾਰਵਰਡ ਲੱਗੀ ਹੋਈ ਹੈ, ਕੁਛ ਪਾਉਣ ਦੀ ਲੋੜ ਹੀ ਨਹੀਂ, ਸ਼ਰਟ ਦੇ ਨਾਲ ਪਾਓ ਇਕੱਲੀ।
ਆਹ ਕੀ ਆਹ ਕੀ ਚੀਜ਼ ਹੈ ਜੀ?
ਇਹ ਇੱਕ ਨਵੀਂ ਹੈਗੀ ਜੀ, ਇਹਨੂੰ ਸਵੀਟੀ ਬੋਲਦੇ ਨੇ ਵੈਸੇ। ਇਹ ਇਹ ਮੁੰਡੇ ਵੀ ਪਾਉਂਦੇ ਨੇ ਤੇ ਕੁੜੀਆਂ ਵੀ ਪਾਉਂਦੇ ਨੇ, ਦੋਨੇ ਟ੍ਰੈਂਡਾਂ 'ਚ ਚੱਲਦੀ ਹੈ ਇਹ।
ਠੀਕ ਹੈ। ਠੀਕ ਠੀਕ ਹੈ ਜੀ।
ਇਹਦੇ ਅੰਦਰੋਂ ਵੀ ਫਰ ਲੱਗੀ ਹੋਈ ਹੈ, ਪੂਰੀ ਗਰਮ ਹੈ, ਬਾਹਰ ਵੀ ਫਰ ਲੱਗੀ ਹੋਈ ਹੈਗੀ।
ਠੀਕ ਹੈ ਜੀ। ਇਹਦਾ ਕੀ ਰੇਟ ਰੱਖਿਆ ਤੁਸੀਂ ਇਸ ਵਾਰ?
ਇਹਦਾ ਰੇਟ ਸਾਢੇ ਤਿੰਨ ਸੌ ਰੁਪਇਆ, ਸਾਢੇ ਤਿੰਨ ਸੌ ਰੁਪਏ।
ਬਸ ਸਿਰਫ ਸਾਢੇ ਤਿੰਨ ਸੌ। ਬੜੇ ਕਮਾਲ ਹੀ ਕਰੀ ਵੀ ਐਡੀ ਤਾਂ।
ਜੇ ਬਾਜ਼ਾਰ ਦੇ ਵਿੱਚ ਲਈ ਤਾਂ ਛੇ ਸੌ, ਸਾਢੇ ਛੇ ਸੌ, ਉਹਨਾਂ ਦੇ ਆਪਦੇ ਰੇਟ ਲਾਏ ਹੋਏ ਨੇ।
ਹੈਂ। ਠੀਕ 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 ਹੈ, ਠੀਕ ਹੈ ਜੀ।
ਉਸ ਤੋਂ ਬਾਅਦ ਕਾਫੀ ਆਈਟਮਾਂ ਨੇ, ਤੁਹਾਨੂੰ ਜੇ ਅਸੀਂ ਨਜ਼ਰ ਕਰਾਈਏ ਤਾਂ ਇਹ ਸਾਡੇ ਕੋਲ ਆ ਗਈ ਇੱਕ ਪੁੱਲ ਓਵਰ, ਇਹਨੂੰ ਕੋਟੀ ਕਹਿੰਦੇ ਆ।
ਠੀਕ ਹੈ ਜੀ।
ਇਹ ਵੀ ਜੈਂਟਸ ਕੋਟੀ ਸਾਡੇ ਕੋਲ ਵੀ ਗਰਮ ਹੈਗੀ।
ਠੀਕ ਹੈ ਜੀ।
ਇਹਦੀ ਮਾਰਕੀਟ ਪ੍ਰਾਈਸ ਤਾਂ ਘੱਟੋ ਘੱਟ ਛੇ ਸੱਤ ਸੌ ਰੁਪਇਆ, ਸਾਡੇ ਕੋਲ ਹੈਗੀ ਚਾਰ ਸੌ ਰੁਪਏ ਦੀ ਰੇਂਜ, ਚਾਰ ਸੌ, ਤਿੰਨ ਸੌ, ਸਾਢੇ ਤਿੰਨ ਸੌ ਇੰਨੇ ਕੁ ਦੀ ਰੇਂਜ ਤੱਕ ਸਾਡੇ ਕੋਲ ਇਹ ਮਾਲ ਪਿਆ ਹੈਗਾ।
ਅੱਛਾ। ਠੀਕ ਹੈ, ਠੀਕ ਹੈ ਜੀ।
ਉਸ ਤੋਂ ਬਾਅਦ ਹੈਗਾ ਜੀ ਸਾਡੇ ਕੋਲ ਸਵੈਟ ਸ਼ਰਟ, ਠੀਕ ਹੈ ਜੀ।
ਠੀਕ ਹੈ।
ਇਹ ਵੀ ਗਰਮ, ਅੰਦਰ ਫਲੀਸ ਲੱਗੀ ਹੋਈ ਇਹਦੇ ਅੰਦਰ, ਗਰਮ ਫਲੀਸ, ਤੇ ਇਹ ਵੀ ਸਾਢੇ ਕੁ ਤਿੰਨ ਸੌ ਦੀ ਰੇਂਜ 'ਚ ਸਾਡੇ ਕੋਲ।
ਠੀਕ ਠੀਕ ਹੈ ਜੀ। ਠੀਕ ਹੈ ਜੀ, ਠੀਕ।
ਆਮ ਜਿਹੜਾ ਆਰਟੀਕਲ ਹੈ, ਇਹ ਇੰਪੋਰਟਡ ਆਰਟੀਕਲ ਆ ਸਾਰਾ।
ਇੰਪੋਰਟਡ, ਹਾਂ, ਦੇਖ ਦੇਖਣ ਨੂੰ ਦੇਖਣ ਨੂੰ ਲੱਗਦਾ ਜਿਵੇਂ ਵੱਡੇ ਵੱਡੇ ਨਾ ਸ਼ੋਰੂਮਾਂ ਦੇ ਵਿੱਚ ਪਿਆ ਹੁੰਦਾ ਇਹ, ਘੱਟੋ ਘੱਟ ਹਜ਼ਾਰ ਰੁਪਏ ਤੋਂ ਘੱਟ ਤੁਹਾਨੂੰ ਮਿਲਣਾ ਨਹੀਂ।
ਆਮ ਦੁਕਾਨਾਂ ਤੋਂ ਤੁਸੀਂ ਖਰੀਦਦੇ ਹੋ, ਤੁਹਾਨੂੰ ਛੇ ਸੌ ਸੱਤ ਸੌ ਰੁਪਏ ਦੀ ਰੇਂਜ 'ਚ ਮਿਲਣਾ ਇਹ ਪੀਸ। ਜਿੰਨੇ ਤੁਸੀਂ ਚਾਹੋਗੇ ਇਹਦੇ 'ਚ ਕਲਰ ਮਿਲ ਜਾਣਗੇ ਤੁਹਾਨੂੰ।
ਇਹ ਬਾਈ ਸਿਰਫ ਸਾਢੇ ਤਿੰਨ ਸੌ ਰੁਪਏ 'ਚ ਤੁਹਾਨੂੰ ਇਹ ਦੇਣਗੇ।
ਬਿਲਕੁਲ ਜੀ ਬਿਲਕੁਲ, ਏ ਵਨ ਕੁਆਲਿਟੀ ਹੋ ਸਾਰੀ, ਮਾਲ ਇੱਕ ਨੰਬਰ ਹੋਊ ਜੀ, ਕਿਸੇ ਦਾ ਕੋਈ ਉਹ ਨਹੀਂ ਹੈਗਾ।
ਠੀਕ ਹੈ ਜੀ। ਕਲਰ ਸਾਰੇ ਮਿਲ ਜਾਣਗੇ ਇਹਦੇ ਵਿੱਚ ਤੁਹਾਨੂੰ।
ਉਸ ਤੋਂ ਬਾਅਦ ਸਾਡੇ ਕੋਲ ਆ ਗਿਆ ਕੋਟ ਫੁੱਲ ਬਾਜੂ ਦੇ ਵਿੱਚ ਜੀ।
ਠੀਕ ਹੈ ਜੀ।
ਜੇ ਕੋਈ ਜਿਹੜੀਆਂ ਆਈਟਮ ਅੱਜ ਕੱਲ੍ਹ ਵਿਕ ਰਹੀਆਂ ਨੇ, ਤੁਹਾਨੂੰ ਉਹੀ ਅਸੀਂ ਦਿਖਾ ਰਹੇ ਹਾਂਗੇ।
ਠੀਕ ਹੈ ਜੀ, ਸਰਦੀਆਂ ਵਾਲੀਆਂ ਮੰਨੋ।
ਇਹਦੇ 'ਚ ਤੁਹਾਨੂੰ ਜੈਕਟ ਦਿਖਾਈ ਸੀ ਹਾਫ ਬਾਜੂ, ਇਹ ਫੁੱਲ ਬਾਜੂ ਹੋ ਗਿਆ, ਉਹ ਚਾਰ ਸੌ ਰੁਪਏ ਵਿੱਚ ਹੈਗੀ।
ਹਾਂਜੀ। ਠੀਕ ਹੈ ਜੀ।
ਇਹ ਸਿਰਫ ਸਾਡੇ ਕੋਲ ਪੰਜ ਸੌ ਚ ਹੈਗਾ। ਜੇ ਬੜਾ ਸਾਈਜ਼ ਲੈਂਦੇ ਹੋ ਤਾਂ ਸੌ ਰੁਪਏ ਵਧੂਗਾ, ਉਹ ਮਤਲਬ ਕਿ ਤਿੰਨ ਚਾਰ ਪੰਜ ਐਕਸਲ ਦਾ ਪੀਸ ਛੇ ਸੌ ਰੁਪਏ ਦਾ, ਜਿਹੜਾ ਇਹ ਮੰਨ ਲਾ ਮਾਰਕੀਟ 'ਚ ਸੱਤ ਸੌ, ਅੱਠ ਸੌ, ਨੌ ਸੌ ਦਾ ਵਿਕਦਾ ਜੀ।
ਪੰਜ ਸੌ, ਡੇਢ ਸੌ ਰੁਪਏ ਦਾ ਫਰਕ ਆ। ਠੀਕ ਠੀਕ ਹੈ। ਠੀਕ ਹੈ ਜੀ। ਹੋਰ ਕੀ, ਹੋਰ ਕਿਹੜੀ ਕਿਹੜੀ ਵੈਰਾਈਟੀ ਤੁਹਾਡੇ ਕੋਲ ਇਸ ਵਾਰ ਨਵੀਂ ਆਈ ਹੈ? ਜਿਵੇਂ ਉਹ ਖਿਡਾਰੀਆਂ ਵਾਸਤੇ ਨਹੀਂ ਹੁੰਦੇ ਟਰੈਕ ਸੂਟ ਜੇ ਪਾਉਂਦੇ ਆ, ਉਹ ਵੀ ਹੈਗੇ ਆਪਣੇ ਕੋਲੇ?
ਉਹ ਵੀ ਹੈਗੇ ਨੇ, ਉਹ ਵੀ ਹੈਗੇ ਸਾਡੇ ਕੋਲ। ਲੈ ਇੱਧਰ ਪਹਿਲਾਂ ਤੁਹਾਨੂੰ ਲੋਰਾਂ ਤੋਂ ਸਟਾਰਟਿੰਗ ਕਰਵਾਉਂਦੇ ਆ ਤੁਹਾਡੀ।
ਉਹ ਦਿਖਾਓ ਕਈ ਵਾਰੀ ਹੁਣ ਨਾ ਬੱਚੇ। ਹਾਂਜੀ।
ਸਾਡੇ ਕੋਲ ਇੱਕ ਆਹ ਲੋਰ ਹੈਗੀ ਗਰਮ ਕੱਪੜੇ ਦੇ ਵਿੱਚ, ਗਰਮ ਫਲੀਸ ਲੱਗੀ ਹੋਈ ਹੈ ਅੰਦਰ।
ਠੀਕ ਹੈ।
ਇਹ ਡੈਨਮ ਜੀਨਸ ਦੇ ਵਿੱਚ ਬਣਿਆ ਹੋਇਆ ਕੱਪੜਾ।
ਅੱਛਾ, ਕੀ ਰੇਟ ਹੈ ਆਪਣਾ?
ਜੇ ਇਹਨੂੰ ਪਾ ਲਈਏ ਤਾਂ ਇਦਾਂ ਹੀ ਲੱਗੂਗਾ ਵੀ ਪੈਂਟ ਪੈਂਟ ਰੱਖੀ ਹੈਗੀ।
ਠੀਕ ਹੈ ਜੀ।
ਚਾਹੇ ਇਹਨੂੰ ਪੈਂਟ ਦੇ ਤੌਰ ਤੇ ਵਰਤੋ, ਚਾਹੇ ਲੋਅਰ ਦੇ ਤੌਰ ਤੇ।
ਠੀਕ ਹੈ ਜੀ।
ਐਜ ਹੈਗੀ ਲੋਅਰ ਹੀ ਹੈ, ਪਰ ਤੁਸੀਂ ਕਿੱਥੇ ਵੀ ਆਉਣ ਜਾਣ ਦੇ ਵਿੱਚ ਵਰਤ ਸਕਦੇ ਪੀਸ।
ਠੀਕ ਹੈ ਜੀ।
ਇਹਦੀ ਜੇ ਗੱਲ ਕਰੀ ਤਾਂ ਸੱਤ ਸੌ ਰੁਪਏ ਦਾ ਪੀਸ ਹੈ। ਗਰਮੀ ਦੇ ਵਿੱਚ ਇਹੀ ਸਟਾਫ ਅਸੀਂ ਸਾਢੇ ਛੇ ਸੌ ਦਾ ਵੇਚਿਆ, ਸਰਦੀ ਦੇ ਵਿੱਚ ਸੱਤ ਸੌ ਦਾ, ਸਿਰਫ ਪੰਜਾਹ ਰੁਪਏ ਦੇ ਗਰਮ ਕੱਪੜਾ ਲੱਗਿਆ ਅੰਦਰ।
ਠੀਕ ਠੀਕ ਹੈ ਜੀ।
ਉਸ ਤੋਂ ਬਾਅਦ ਸਾਡੇ ਕੋਲ ਹੈਗੀ ਹੈ ਵੈਰਾਈਟੀ ਹੋਰ ਇੱਕ ਜਰਮਨ ਫਲੀਸ ਹੈ ਸਾਡੇ ਕੋਲ। ਇਹਦੀ ਫੁੱਲ ਗਾਰੰਟੀ, ਅਗਰ ਬੂਰ ਆ ਜਾਏ ਤਾਂ ਪੀਸ ਵਾਪਸ ਆ,
ਅੱਛਾ, ਰੰਗ ਵਗੈਰਾ ਫਿੱਟ ਜੇ ਜੀ?
ਤਾਂ ਵੀ ਪੀਸ ਵਾਪਸ ਜੀ।
ਅੱਛਾ।
ਜਦੋਂ ਗਾਰੰਟੀ ਦੇਤੀ ਫਿਰ ਹਰੇਕ ਚੀਜ਼ ਦੀ ਗਾਰੰਟੀ ਇਹਦੇ ਅੰਦਰ।
ਠੀਕ, ਫੁੱਲ ਗਾਰੰਟੀ।
ਗਰਮ ਕੱਪੜਾ ਲੱਗਿਆ ਇਹਦੇ ਅੰਦਰ, ਇਹਨੂੰ ਜਰਮਨੀ ਫਲੀਸ ਬੋਲਦੇ ਨੇ ਇਹਨੂੰ, ਇੰਪੋਰਟਡ ਕੱਪੜਾ ਇਹ।
ਠੀਕ ਠੀਕ ਹੈ। ਠੀਕ ਹੈ। ਠੀਕ ਹੈ ਜੀ।
ਜੇ ਤੁਸੀਂ ਆਮ ਆਰਟੀਕਲ ਸ਼ੋਰੂਮਾਂ 'ਚ ਹੀ ਮਿਲੂ ਤੁਹਾਨੂੰ, ਆਮ ਦੁਕਾਨਾਂ ਤੋਂ ਬਹੁਤ ਘੱਟ ਮਿਲੂ। ਜੇ ਉਹ 'ਤੇ ਲਵੋਗੇ ਤਾਂ ਤੁਹਾਨੂੰ ਇਹੀ ਲੋਅਰ ਘੱਟੋ ਘੱਟ ਹਜ਼ਾਰ ਤੋਂ ਉੱਪਰ ਪੰਦਰਾਂ ਸੌ ਤੱਕ ਮਿਲੂਗੀ, ਸਾਡੇ ਕੋਲ ਮਿਲੂਗੀ ਸੱਤ ਸੌ ਦੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਐਲ ਤੋਂ ਲੈ ਕੇ ਡਬਲ ਐਕਸਲ ਤੱਕ ਸਾਈਜ਼ ਮਿਲੂ ਤੁਹਾਨੂੰ।
ਤੇ
ਤੇ ਇਸ ਤੋਂ ਬਾਅਦ ਇੱਕ ਲੋਅਰ ਆ ਗਈ ਸਾਡੇ ਕੋਲ ਆਹ ਗਰਮ, ਦੋਨੇ ਤਰਫ ਪਾਕਟ ਲੱਗੀ ਹੋਈ ਹੈ, ਪਿੱਛੇ ਵੀ ਇਹਦੇ ਪਾਕਟ ਹੈ ਜੀ। ਇਹ ਵੀ ਐਲ ਤੋਂ ਲੈ ਕੇ ਡਬਲ ਐਕਸਲ ਤੱਕ ਸਾਈਜ਼ ਮਿਲੂਗਾ। ਇਹਦੀ ਰੇਂਜ ਹੈਗੀ ਚਾਰ ਸੌ ਰੁਪਏ।
ਜਿਵੇਂ ਲੋਅਰ ਦੇ ਨਾਲ ਨਾ ਆਪਣਾ ਟਰੈਕ ਸੂਟ ਵਗੈਰਾ ਹੁੰਦੇ ਆ, ਜਿਵੇਂ ਖਿਡਾਰੀ ਪਾਉਂਦੇ ਆ, ਉਹ ਉਹਦੇ ਕੋਈ ਦਿਖਾ ਵੈਰਾਈਟੀ ਕੋਈ।
ਉਹ ਚੀਜ਼ ਵੀ ਹੈਗੀ ਜੀ। ਤੁਹਾਨੂੰ ਇਹ ਦਿਖਾਉਣਾ ਵੀ ਸਾਡੇ ਕਾਊਂਟਰ ਤੇ ਇੱਕ ਕੁਆਲਿਟੀ ਦੀਆਂ ਲੋਅਰਾਂ ਨਹੀਂ, ਪੰਜ ਛੇ ਵੈਰਾਈਟੀਆਂ ਵਿੱਚ ਲੋਅਰਾਂ ਨੇ।
ਠੀਕ
ਇੱਕ ਇਹ ਮਾਊਂਟੇਨ ਕੱਪੜਾ ਲੱਗਿਆ, ਜਿਹੜਾ ਇੰਪੋਰਟਡ ਕੱਪੜਾ ਹੁੰਦਾ, ਜਿਹਦੇ ਵਿੱਚ ਅਸੀਂ ਐਕਸਪੋਰਟ ਦੀ ਮਾਊਂਟੇਨ ਲੋਅਰ ਵੇਚਦੇ ਹਾਂ।
ਠੀਕ ਹੈ ਜੀ,
ਉਸ ਕੱਪੜੇ 'ਚ ਸਾਡੇ ਕੋਲ ਫਰੈਸ਼ ਦੇ ਵਿੱਚ ਆ ਲੋਅਰ ਇਹ, ਜਿਹਦੀ ਰੇਂਜ ਸਿਰਫ ਹੈਗੀ ਆ ਚਾਰ ਸੌ ਰੁਪਏ।
ਠੀਕ ਹੈ ਜੀ, ਠੀਕ
ਅਗਰ ਕੱਪੜਾ ਤੁਸੀਂ ਦੇਖੋਗੇ, ਅੰਦਰ ਗਰਮ ਫਲੀਸ ਲੱਗੀ ਹੋਈ ਹੈ, ਰਜਾਈਆਂ ਵਰਗਾ ਮੋਟਾ ਕੱਪੜਾ ਹੈ, ਕੋਈ ਬੁਰ ਨਹੀਂ ਉਹਦਾ, ਬੁਰ ਆਉਣ ਦੀ ਫੁੱਲ ਗਾਰੰਟੀ।
ਠੀਕ ਹੈ। ਵੀ ਠੰਡ ਲੱਗਣ ਦਾ ਤਾਂ ਨਾਮੋ ਨਿਸ਼ਾਨ ਹੀ ਨਹੀਂ, ਚਾਹੇ ਬੰਦਾ ਮੋਟਰਸਾਈਕਲ 'ਤੇ ਜਿੱਥੇ ਮਰਜ਼ੀ ਪਾ ਕੇ।
ਬਿਲਕੁਲ ਜੀ। ਉਸ ਤੋਂ ਬਾਅਦ ਸਾਢੇ ਤਿੰਨ ਸੌ 'ਚ ਲੋਅਰ ਲੈ ਲਓ ਜੀ। ਉਸ ਤੋਂ ਬਾਅਦ ਸਾਡੇ ਕੋਲ ਤਿੰਨ ਸੌ ਦੇ ਵਿੱਚ ਇੱਕ ਫਰ ਵਾਲੀ ਲੋਅਰ ਆ ਗਈ। ਅੰਦਰ ਸ਼ੇਰਪਾ ਲੱਗਿਆ ਹੋਇਆ, ਇਹਨੂੰ ਸ਼ੇਰਪਾ ਬੋਲਦੇ ਨੇ। ਗਰਮ ਹੈ ਪੂਰਾ, ਵੀ ਰੂਟੀਨ ਦੇ ਵਿੱਚ ਜਿਹੜਾ ਮਰਜ਼ੀ ਲੈ ਜਾਓ ਇਹਨੂੰ, ਜਿਵੇਂ ਮਰਜ਼ੀ ਪਾਓ ਤੁਸੀਂ, ਕੋਈ ਲਾਂਭਾ ਨਹੀਂ, ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ ਹੈ।
ਠੀਕ ਹੈ ਜੀ,
ਬਹੁਤ ਵਧੀਆ ਕੁਆਲਿਟੀ ਹੈ ਚ, ਨਾ ਇਹਦਾ ਕਲਰ ਫੇਂਟ ਹੋਵੇ। ਤਿੰਨ ਸੌ ਰੁਪਏ ਦੇ ਵਿੱਚ ਲੋਅਰ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਸਾਡੇ ਕੋਲ ਹੈਗੀ ਆ ਦੋ ਸੌ ਰੁਪਏ ਦੇ ਵਿੱਚ ਲੋਅਰ। ਇਹੀ ਲੋਅਰ ਆਮ ਦੁਕਾਨਦਾਰ ਸਾਢੇ ਤਿੰਨ ਸੌ ਚਾਰ ਸੌ 'ਚ ਸੇਲ ਕਰਦੇ ਨੇ, ਪਰ ਅਸੀਂ ਦਵਾਂਗੇ ਤੁਹਾਨੂੰ ਦੋ ਸੌ ਰੁਪਏ ਦੇ ਵਿੱਚ।
ਸੌ ਡੇਢ ਸੌ ਦਾ ਸਮਾਈ ਦਾ ਲੈ ਲੈਂਦੇ ਨੇ, ਸੌ ਡੇਢ ਸੌ ਦਾ।
ਇਹ 'ਚ ਐਲ ਤੋਂ ਲੈ ਕੇ ਡਬਲ ਐਕਸਲ ਤੱਕ ਜੀ। ਇਹ ਵੀ ਗਰਮ ਲੋਅਰ ਹੈਗੀ, ਦੋਨੇ ਪਾਸੇ ਜਿੱਪਾਂ ਲੱਗੀਆਂ ਹੋਈਆਂ ਨੇ ਜੀ।
ਸਾਈਜ਼ ਜਿਹੜਾ ਮਰਜ਼ੀ ਲੈ ਲਓ ਮੈਨੂੰ। ਠੀਕ ਹੈ ਜੀ।
ਸਾਈਜ਼ ਜਿਹੜਾ ਮਰਜ਼ੀ ਲਓ, ਜਿਹੜਾ ਤੁਹਾਡੇ ਫਿੱਟ ਹੁੰਦਾ ਉਹ ਸਾਈਜ਼ ਤੁਹਾਨੂੰ ਦਵਾਂਗੇ। ਉਸ ਤੋਂ ਬਾਅਦ ਅਸੀਂ ਗੱਲ ਕਰੀਏ, ਸਾਡੇ ਕੋਲ ਆਈ ਇੱਕ ਨਵੀਂ ਚੀਜ਼ ਸੈਕਟ।
ਅੱਛਾ, ਇਹ ਇਹ ਆਮ ਨਾ ਦੇਖੀ ਆ ਮੈਂ ਮੁੰਡਿਆਂ ਦੇ ਪਾਈ, ਕੁੜੀਆਂ ਵੀ ਇਹਨੂੰ ਪਾ ਲੈਂਦੀਆਂ ਨੇ।
ਇਹਨੂੰ ਸੈਕਟ ਬੋਲਦੇ ਆ ਜੀ। ਇਹ ਸ਼ਰਟ ਦੀ, ਬਿਲਕੁਲ ਜੀ, ਜਿਹੜਾ ਮਰਜ਼ੀ ਪਹਿਨ ਸਕਦਾ ਜੀ, ਕੋਈ ਇਹਦੇ 'ਚ ਉਹ ਨਹੀਂ ਹੈਗਾ।
ਠੀਕ। ਇਹ ਇਹਦਾ ਕੀ ਇਹਦਾ ਕੀ ਰੇਟ ਹੈ?
ਇਹਦੇ 'ਚ ਕਲਰ ਤੁਹਾਨੂੰ ਬਹੁਤ ਮਿਲਣਗੇ। ਇਹਦੀ ਰੇਟ ਦੀ ਤੁਹਾਡੀ ਫੇਰ ਦੱਸਦੇ ਆ ਜੀ, ਇੱਕ ਮਿੰਟ ਤੁਸੀਂ ਵੀ।
ਆ ਜਿਵੇਂ ਵਿਆਹਾਂ ਬੂਹਾਂ ਦੇ ਵਿੱਚ ਹੁਣ ਮੁੰਡੇ ਪਾਉਂਦੇ ਆ ਨਾ, ਇਹ 'ਚ ਕਲਰ ਸਾਰੇ ਮਿਲ ਜਾਣਗੇ ਆਪਾਂ ਨੂੰ?
ਬਿਲਕੁਲ ਜੀ ਬਿਲਕੁਲ। ਇਹ 'ਚ ਕਲਰ ਦੇਖੋ, ਬਹੁਤ ਕਲਰ ਪਏ ਨੇ ਸਾਡੇ ਕੋਲ। ਤਿੰਨ ਕਲਰ ਆਉਂਦੇ ਨੇ। ਗ੍ਰੀਨ ਸ਼ੇਡ ਆਉਂਦੀ ਹੈ ਜੀ ਇਹਦੇ 'ਚ, ਇਹ 'ਚ ਬਲੈਕ ਸ਼ੇਡ ਆਉਂਦੀ ਹੈਗੀ, ਤੇ ਇਹਦੇ ਵਿੱਚ ਇੱਕ ਆ ਤੁਹਾਡੇ ਸਾਹਮਣੇ ਕੱਢੀ ਹੈ ਗਾਜਰੀ ਸਾਈਡ, ਤੇ ਇੱਕ ਆ ਗ੍ਰੀਨ ਹੈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਬਹੁਤ ਵਧੀਆ ਪਿਆਰੇ ਪਿਆਰੇ ਰੰਗ ਨੇ ਸਾਡੇ ਕੋਲ।
ਸਿਰਫ ਸਾਢੇ ਚਾਰ ਸੌ ਦੀ ਰੇਂਜ 'ਚ ਅਸੀਂ ਸੇਲ ਕਰਦੇ ਹਾਂ ਜੀ।
ਕਿੰਨੇ? ਸਾਢੇ ਚਾਰ ਸੌ ਦਾ ਤਾਂ ਆਉਂਦਾ ਵੀ ਕੁਛ ਨਹੀਂ।
ਸਿੰਪਲ ਸ਼ਰਟ ਗਰਮੀਆਂ ਦੀ ਚਾਰ ਸੌ ਰੁਪਏ ਦੀ ਮਿਲਦੀ ਹੈ ਜੇ ਤੁਸੀਂ ਲੈਣੀ ਹੈ।
ਹਾਂ
ਜਿਹੜਾ ਇੰਪੋਰਟਡ ਦੇ ਵਿੱਚ ਟੌਪ ਦਾ ਕੱਪੜਾ ਲੱਗਿਆ ਹੈ ਇਹਨੂੰ, ਇਹ ਸਾਢੇ ਚਾਰ ਸੌ ਦੇ ਵਿੱਚ ਆ ਗਈ।
ਹਾਂ,
ਜਦੋਂ ਤੁਸੀਂ ਪਾ ਲਓਗੇ, ਐਦਾਂ ਲੱਗੇ ਵੀ ਕੋਟ ਪੈਂਟ ਪਾ ਰੱਖਿਆ ਬੰਦੇ ਨੇ।
ਮਨ ਚਾਹੇ ਆਪਾਂ ਸ਼ਰਟ ਦੀ ਜਗ੍ਹਾ 'ਤੇ ਪਾ ਲਈਏ ਇਹਨੂੰ।
ਬਿਲਕੁਲ ਜੀ, ਅੱਜ ਕੱਲ੍ਹ ਮੈਰਿਜਾਂ ਤੇ ਪਾਰਟੀ ਵੇਅਰ 'ਚ ਸਾਡੇ ਕੋਲ ਸਭ ਤੋਂ ਵੱਧ ਵਿਕਰੀ ਆਈਟਮ ਇਹ।
ਹਾਂ ਹਾਂ, ਠੀਕ ਹੈ ਜੀ।
ਉਸ ਤੋਂ ਬਾਅਦ ਹੁਣ ਤੁਹਾਨੂੰ ਇੱਕ ਦਿਖਾਉਣਾ ਟਰੈਕ ਸੂਟ ਜੀ।
ਹਾਂ, ਟਰੈਕ ਸੂਟ ਦਿਖਾਓ, ਜਿਹੜੇ ਨਾ ਖਿਡਾਰੀ ਵਗੈਰਾ ਪਾਉਂਦੇ ਨੇ, ਜਿਵੇਂ ਹੁਣ ਖੇਡਣ ਵਾਲੇ ਮੁੰਡੇ ਜਾਂ ਤੜਕੇ ਸਵੇਰੇ ਉੱਠ ਕੇ ਸੈਰ ਕਰਨ ਵਾਸਤੇ ਪਾਇਆ ਜਾਂਦਾ, ਉਹ ਜ਼ਰੂਰ ਦਿਖਾਓ ਇਹਦੀ।
ਹਾਂਜੀ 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 ਟਰੈਕ ਸੂਟ ਸਾਡੇ ਕੋਲ ਪੰਜ ਛੇ ਤਰ੍ਹਾਂ ਦਾ ਜੀ।
ਅੱਛਾ,
ਆਹ ਲਓ ਜੀ, ਆ ਜਾਓ, ਕੈਮਰਾਮੈਨ ਨੂੰ ਕਹਿਣਾ ਇੱਧਰ ਵੀ ਮਾੜਾ ਨਿਗਾਹ ਕਰਾਓ, ਟਰੈਕ ਸੂਟ ਦੀ ਤੁਹਾਨੂੰ ਵੈਰਾਈਟੀ ਦਿਖਾਈਏ।
ਹਾਂ ਹਾਂ, ਜ਼ਰੂਰ ਦਿਖਾ ਦਿਓ।
ਇੱਕ ਸਾਡੇ ਕੋਲ ਹੈਗਾ ਟੀਪੀਯੂ ਕੱਪੜੇ ਦੇ ਵਿੱਚ ਟਰੈਕ ਸੂਟ, ਇਹ ਹੈਗਾ ਤਿੰਨ ਚਾਰ ਪੰਜ ਐਕਸਲ ਦੇ ਵਿੱਚ।
ਠੀਕ ਹੈ। ਇਹ ਕੀ ਰੇਟ ਹੈ ਜੀ?
ਇਹ ਤੁਹਾਨੂੰ ਮਿਲ ਜੂਗਾ ਸਾਢੇ ਸੱਤ ਸੌ ਰੁਪਏ ਦਾ ਪੀਸ ਜੀ।
ਮੰਨ ਲਓ ਵੀ ਜਿਵੇਂ ਕਿਸੇ ਨੇ ਇੱਕੋ ਰੰਗ ਦੇ ਦਸ ਪੀਸ ਲੈਣੇ ਹੋਣ, ਮੰਨ ਲਓ ਖਿਡਾਰੀਆਂ ਵਾਸਤੇ ਜਿਵੇਂ।
ਮਿਲ ਜਾਣਗੇ, ਕੋਈ ਦਿੱਕਤ ਨਹੀਂ। ਸਾਡੇ ਕੋਲ ਤਾਂ ਮਾਲ ਵਾਧੂ ਪਿਆ ਹੈਗਾ, ਕਿਉਂਕਿ ਸਾਡੇ ਕੋਲ ਸਟਾਕ ਦੀ ਕੋਈ ਕਮੀ ਨਹੀਂ ਹੁੰਦੀ।
ਠੀਕ ਹੈ,
ਸਟਾਕ ਸਾਡੇ ਕੋਲ ਭਰਪੂਰ ਹੁੰਦਾ ਫੁੱਲ, ਕਿਉਂਕਿ ਕਸਟਮਰ ਸਾਡੇ ਕੋਲ ਇੰਨਾ ਜ਼ਿਆਦਾ ਹੁੰਦਾ, ਸਾਡੇ ਕੋਲ ਤੀਹ ਪੈਂਤੀ ਸੂਟ ਤਾਂ ਡੇਲੀ ਵਿਕਦੇ ਟਰੈਕ ਸੂਟ ਦੇ।
ਠੀਕ ਠੀਕ ਹੈ ਜੀ, ਠੀਕ ਹੈ। ਦੂਸਰਾ ਹੋਰ ਕਿਹੜਾ ਰੰਗ ਤੁਸੀਂ ਦਿਖਾਇਆ ਜੀ?
ਇੱਕ ਸਾਡੇ ਕੋਲ ਆਈ ਆ ਹਾਈ ਵੈਰਾਈਟੀ, ਜਿਹਦੀ ਪੰਦਰਾਂ ਸੌ ਰੁਪਏ ਰੇਂਜ ਆ, ਜਰਮਨ ਫਲੀਸ ਹੈ ਜੀ ਇਹ, ਜਿਹਦੀ ਤੁਹਾਨੂੰ ਲੋਅਰ ਦਿਖਾਈ ਸੀ ਪੰਜ ਸੌ ਰੁਪਏ ਦੇ ਵਿੱਚ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਅਗਰ ਇਹ ਬਾਜ਼ਾਰ ਵਿੱਚੋਂ ਲੈਣਾ ਹੋਵੇ, ਤੁਹਾਨੂੰ ਪਹਿਲੀ ਗੱਲ ਤਾਂ ਇਹ ਮਿਲਣਾ ਨਹੀਂ, ਜੇ ਕਿਤੋਂ ਮਿਲ ਵੀ ਗਿਆ ਤਾਂ ਸਾਡੇ ਰੇਟ ਦੀ ਫੁੱਲ ਗਾਰੰਟੀ ਰਹੂ ਵੀ ਤੁਹਾਨੂੰ ਪੱਚੀ ਸੌ ਤਿੰਨ ਹਜ਼ਾਰ ਤੋਂ ਟਰੈਕ ਸੂਟ ਥੱਲੇ ਕੋਈ ਦੇ ਹੀ ਨਹੀਂ ਸਕਦਾ।
ਜੇ ਜੇ ਤੁਸੀਂ ਆਹ ਟਰੈਕ ਸੂਟ ਲੈ ਕੇ ਪਾ ਲਓ ਨਾ,
ਬਿਲਕੁਲ ਤੁਹਾਨੂੰ ਠੰਡ ਨਹੀਂ ਲੱਗੇਗੀ, ਤੁਹਾਨੂੰ ਕੋਈ ਚੀਜ਼ ਯੂਜ਼ ਕਰਨ ਦੀ ਲੋੜ ਨਹੀਂ, ਦਿਨ ਰਾਤ ਜਿਵੇਂ ਮਰਜ਼ੀ ਨੂੰ ਪਾ ਕੇ ਰੱਖੋ, ਇਹ ਕੋਈ ਬੁਰ ਨਹੀਂ ਆਉਂਦਾ ਇਹਦੇ ਉੱਤੇ, ਕੁਛ ਨਹੀਂ ਹੁੰਦਾ ਇਹਨੂੰ, ਕਿਵੇਂ ਮਰਜ਼ੀ ਵਾਸ਼ ਕਰੋ ਇਹਨੂੰ।
ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਤੈਨੂੰ ਠੰਡ ਲੱਗ ਜੇ। ਹਾਂ, ਠੀਕ ਹੈ ਜੀ। ਇੱਕ ਹੋਰ ਕੱਢਿਆ ਤੁਸੀਂ ਲਿਫਾਫਾ।
ਟਰੈਕ ਸੂਟ ਸਾਡੇ ਕੋਲ ਵਾਧੂ ਵੈਰਾਈਟੀਆਂ ਪਈਆਂ ਨੇ ਭਾਜੀ, ਜਿੰਨੀਆਂ ਕਹੋਗੇ ਉਨੀਆਂ ਦਿਖਾਈ ਚੱਲਾਂਗੇ, ਪਰ ਜਦੋਂ ਕਸਟਮਰ ਉਰੇ ਆ ਕੇ ਦੇਖਦਾ ਤਾਂ ਖਾਲੀ ਹੱਥ ਨਹੀਂ ਮੁੜਦਾ।
ਆਹ ਦੇਖੋ ਕਿੰਨਾ ਵਧੀਆ ਪਿਆਰਾ ਰੰਗ ਹੈ, ਦੇਖੋ ਕਿੰਨਾ ਵਧੀਆ।
ਇਹ ਟਰੈਕ ਸੂਟ ਸਾਡੇ ਕੋਲ ਸਪੈਸ਼ਲ ਹੈ।
ਅੱਛਾ,
ਇਹਦੇ ਵਿੱਚ ਕੀ ਹੈ, ਜਿਵੇਂ ਕਈ ਬੰਦਿਆਂ ਦੀ ਹਾਈਟ ਜ਼ਿਆਦਾ ਹੁੰਦੀ ਹੈ, ਛੇ ਫੁੱਟ ਦੇ ਕਰੀਬ ਹੁੰਦੀ ਹੈ, ਛੇ ਫੁੱਟ ਤੋਂ ਜ਼ਿਆਦਾ ਹੁੰਦੀ ਹੈ, ਤਾਂ ਜਿਹੜੀਆਂ ਆਮ ਲੋਰਾਂ ਨੇ ਉਹ ਦੋ ਦੋ ਇੰਚ ਤਿੰਨ ਤਿੰਨ ਇੰਚ ਛੋਟੀਆਂ ਰਹਿ ਜਾਂਦੀਆਂ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇਹ ਸਪੈਸ਼ਲ ਬਣਵਾਇਆ ਹੋਇਆ ਟਰੈਕ ਸੂਟ ਆ ਸਾਡੇ ਕੋਲ ਇੰਪੋਰਟਡ ਕੱਪੜੇ 'ਚ, ਨਾ ਇਹ ਤੇ ਬੋਰਾ ਆਵੇ ਕੁਛ ਆਵੇ।
ਮੰਨ ਲਓ ਵੀ ਕੱਦ ਜਿੰਨਾ ਮਰਜ਼ੀ ਬੰਦੇ ਦਾ ਲੰਬਾ ਹੋਵੇ ਕੱਦ, ਉਹਨੂੰ ਕਟਵਾਉਣਾ ਪੈ ਸਕਦਾ,
ਬਿਲਕੁਲ ਜੀ, ਸੱਤ ਸੌ ਰੁਪਏ ਦੀ ਰੇਂਜ 'ਚ ਕੱਪੜਾ ਜੀ ਇਹ।
ਇਹਦੀ ਲੰਬਾਈ ਵੱਧ ਸਕਦੀ ਹੈ।
ਵੱਧ ਸਕਦੇ ਉਹਨੂੰ ਕਟਵਾਉਣੀ ਪਊਗੀ, ਅਗਰ ਛੇ ਫੁੱਟ ਦਾ ਬੰਦਾ ਵੀ ਲੈਣਾ ਜੇ ਤਾਂ ਇੱਕ ਇੰਚ ਡੇਢ ਇੰਚ ਵਧੂਗੀ।
ਠੀਕ, ਕਟਵਾਉਣੀ ਪੈ ਸਕਦੀ ਹੈ। ਅੱਛਾ, ਪਹਿਲੇ ਤੁਸੀਂ ਮੰਨ ਲਓ ਵੀ ਦੋ ਤਿੰਨ ਇੰਚ ਪਹਿਲੇ ਤੁਸੀਂ ਇਹਦੀ ਲੰਬਾਈ ਵੱਧ ਰਖਵਾਈ ਹੈ।
ਬਿਲਕੁਲ ਬਿਲਕੁਲ, ਇਸੇ ਕਰਕੇ ਰਖਵਾਇਆ ਵੀ ਲੋਕ ਪਰੇਸ਼ਾਨ ਹੁੰਦੇ ਨੇ ਚੀਜ਼ਾਂ ਤੋਂ, ਨਹੀਂ ਮਿਲਦਾ ਨਹੀਂ ਹੈਗਾ।
ਠੀਕ, ਠੀਕ ਹੈ, ਠੀਕ ਹੈ ਜੀ। ਮਿਲਦਾ ਨਹੀਂ ਕਈ ਵਾਰੀ ਸਾਈਜ਼ ਦੇ ਵਿੱਚ। ਠੀਕ ਹੈ ਜੀ।
ਇਹ ਸਾਡੇ ਕੋਲ ਮਿਲੂਗਾ, ਜਿਹਨੇ ਵੀ ਕਿਸੇ ਨੇ ਲੈਣਾ ਜਦੋਂ ਮਰਜ਼ੀ ਸਾਡੇ ਕੋਲ ਆ ਸਕਦਾ, ਤੁਹਾਨੂੰ ਮਿਲੂਗਾ ਅਵੇਲੇਬਲ ਇੱਥੇ।
ਜਗੇ ਰੋਕ ਲਿਆ ਕਰ ਇੱਥੋਂ ਮਾੜਾ ਜਿਹਾ।
ਇੱਕ ਸਾਡੇ ਕੋਲ ਆਈ ਆਹ ਮਾਊਂਟੇਨ ਲੋਅਰ ਜੀ, ਇੰਪੋਰਟਡ ਦੇ ਵਿੱਚ ਹੈ ਸਾਰੀ ਫੈਬਰਿਕ। ਇਹਦੇ ਵਿੱਚ ਤਿੰਨ ਤਿੰਨ ਚਾਰ ਚਾਰ ਤਾਂ ਪਾਕਟਾਂ ਲੱਗੀਆਂ ਹੋਈਆਂ ਨੇ, ਇਹਨਾਂ ਜਿੱਪਾਂ ਇੰਨੀਆਂ ਸ਼ਾਰਪ ਨੇ ਹੈਗੀਆਂ, ਤੁਸੀਂ ਸੌ ਵਾਰ ਇਹਨੂੰ ਯੂਜ਼ ਕਰੋ ਕਿਤੇ ਖਰਾਬ ਨਹੀਂ ਹੁੰਦੀ, ਜਿਵੇਂ ਮਰਜ਼ੀ ਵਰਤੀ ਜਾਓ, ਕੋਈ ਕਲਰ ਨਹੀਂ ਫੇਂਟ ਹੁੰਦਾ ਇਹਦਾ।
ਅੱਛਾ, ਠੀਕ, ਠੀਕ ਹੈ ਜੀ। ਅੱਛਾ, ਇਹਦਾ ਇਹਦਾ ਕੀ ਰੇਟ ਰੱਖਿਆ ਤੁਸੀਂ?
ਮਤਲਬ ਕਿ ਇਹ ਸਿੰਗਲ ਪੀਸ ਜੇ ਕਸਟਮਰ ਸਾਡੇ ਕੋਲ ਲੈਂਦਾ ਤਾਂ ਅਸੀਂ ਤਿੰਨ ਸੌ ਦਾ ਦਿੰਦੇ ਹੈਗੇ, ਜੇ ਦੋ ਪੀਸ ਲੈਂਦਾ ਤਾਂ ਪੰਜ ਸੌ ਦੇ, ਉਹਦੇ 'ਚ ਆਫਰ ਆ ਗਿਆ ਉਹਨੂੰ ਸੌ ਰੁਪਏ ਲੈਸ ਹੋ ਗਿਆ ਦੋ ਲੋਰਾਂ ਪਿੱਛੇ।
ਠੀਕ ਹੈ ਜੀ, ਪੰਜ ਸੌ। ਠੀਕ, ਠੀਕ ਹੈ ਜੀ।
ਇਹਨੂੰ ਮਾਊਂਟੇਨ ਲੋਅਰ ਬੋਲਦੇ ਆ।
ਅੱਛਾ ਜੀ,
ਅਤੇ ਜੇ ਆਮ ਅਸੀਂ ਇਹ ਦੁਕਾਨਾਂ 'ਤੇ ਦੇਖੀਏ ਤਾਂ ਘੱਟੋ ਘੱਟ ਹਜ਼ਾਰ ਪੰਜ ਸੌ ਦਾ ਪੀਸ ਹੋਣਾ ਹੈ ਘੱਟੋ ਘੱਟ ਇੱਕ ਸਿੰਗਲ ਪੀਸ।
ਠੀਕ ਹੈ, ਠੀਕ ਹੈ।
ਸਾਰੀ ਸਾਡੇ ਕੋਲ ਇੰਪੋਰਟਡ ਵੈਰਾਈਟੀ ਹੈ ਇਹ।
ਆ ਜਿਵੇਂ ਜਾਕਟਾਂ ਆ ਗਈਆਂ
ਇਹ ਵੀ ਜਾਕਟਾਂ ਸਾਡੇ ਕੋਲ ਇੰਪੋਰਟਡ ਦੇ ਵਿੱਚ ਨੇਗੀਆਂ, ਫਲੱਪੀ ਨੇ ਜੀ।
ਫਲੋਪੀ ਨੇ ਵੀ।
ਹਰੇਕ ਮਤਲਬ ਕਿ ਆਰਟੀਕਲ ਅਲੱਗ-ਅਲੱਗ ਕਲਰ ਦਾ, ਅਲੱਗ-ਅਲੱਗ ਡਿਜ਼ਾਈਨ ਦਾ ਗਾ।
ਅੱਛਾ, ਵਧੀਆ ਵਧੀਆ। ਦੇਖੋ ਪਿਆਰੇ ਪਿਆਰੇ ਕਿੰਨੇ ਆ ਬੱਚਿਆਂ ਵਾਸਤੇ ਜਿਵੇਂ ਰੰਗ ਲੈਣੇ ਨੇ ਆਪਾਂ ਹਰੇਕ
ਚੀਜ਼ਾਂ ਇੰਨਾ ਵਧੀਆ ਨੇ, ਜਦੋਂ ਕਸਟਮਰ ਚੀਜ਼ ਨੂੰ ਦੇਖਦਾ ਜੀ ਉਹਨੂੰ ਇਹ ਹੁੰਦਾ ਵੀ ਇਹਦੀ ਰੇਂਜ ਪਤਾ ਨਹੀਂ ਕੀ ਹੋਊਗੀ।
ਵੀ ਆਹ ਵੀ ਖਰੀਦ ਲਈਏ, ਵੀ ਆਹ ਵੀ ਖਰੀਦ ਲਈਏ, ਅਲਾ ਐਂ ਕਹਿੰਦਾ।
ਹਾਂਜੀ ਹਾਂ, ਪਰ ਜੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਦੋ ਸੌ ਰੁਪਏ ਦਾ।
ਹਾਂ, ਠੀਕ ਹੈ ਜੀ।
ਦੋ ਸੌ ਰੁਪਏ 'ਤੇ ਤੁਹਾਨੂੰ ਕਿਤੇ ਵੀ ਕੋਈ ਜੈਕਟ ਨਹੀਂ ਦੇ ਸਕਦਾ, ਇਸ ਦੀ ਫੁੱਲ ਗਾਰੰਟੀ ਰਹੂ ਸਾਡੀ।
ਹਾਂ ਜੀ, ਹਾਂ। ਸੌ ਰੁਪਏ ਦਾ ਜਿੱਪ ਲਵਾਈ ਦਾ ਲੈ ਲੈਂਦੇ ਨੇ, ਇਹ ਤੁਹਾਨੂੰ ਦੋ ਸੌ ਦੇ ਵਿੱਚ ਜਾਟ ਦੇ ਰਹੇ ਨੇ ਵੀਰ।
ਇੱਕ ਸਾਡੇ ਕੋਲ ਆਹ ਪਈ ਹੈ ਜੀ ਫਲੱਪੀ ਟਾਈਪ ਦੇ ਵਿੱਚ ਲੋਅਰ, ਇਹ ਜਿਹਦੀ ਰਿਪ ਬੰਦ ਹੁੰਦੀ ਹੈ ਨੀਚੋਂ, ਕਸ ਆ ਕੇ ਕਹਿੰਦੇ ਨੇ ਨਾ ਮੁੰਡੇ ਵੀ ਆਹ ਰਿਪ ਬੰਦ ਵਾਲੀ ਚਾਹੀਦੀ ਹੈ, ਇਹ ਵੀ ਲੋਅਰ ਮਿਲ ਜੂਗੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਵੀ ਪੰਜ ਸੌ ਦੇ ਚ ਦੋ ਨੇ ਜੀ, ਸਿੰਗਲ ਤਿੰਨ ਸੌ ਦਾ ਪੀਸ, ਪੰਜ ਸੌ ਦੀਆਂ ਦੋ।
ਇਹ ਕੀ ਦੋ? ਠੀਕ ਹੈ, ਠੀਕ, ਠੀਕ ਹੈ ਜੀ।
ਵੈਰਾਈਟੀ ਤਾਂ ਬਹੁਤ ਪਈ ਹੈ ਸਾਡੇ ਕੋਲ, ਵੈਰਾਈਟੀ ਦੀ ਕੋਈ ਕਮੀ ਨਹੀਂ ਆ। ਸਾਡੇ ਕੋਲ ਲੌਂਗ ਕੋਟ ਪਏ ਨੇ ਜੀ ਸਰਦੀ ਵਾਲੇ,
ਅੱਛਾ ਜੀ, ਜੇ ਬਜ਼ੁਰਗਾਂ ਵਾਸਤੇ ਜਿਵੇਂ ਹੈ ਨਾ।
ਬਜ਼ੁਰਗ ਲਓ, ਮੈਰਿਜ ਦੇ ਪਾਉਣ ਵਾਲੇ ਲਓ ਜੀ, ਆਮ ਰੂਟੀਨ ਚ ਲਵੋ ਇਹ ਸਾਰੇ।
ਹਾਂ ਹਾਂ, ਠੀਕ ਹੈ ਜੀ,
ਜਿਹਦੀ ਰੇਂਜ ਦੀ ਗੱਲ ਕਰੀਏ ਚਾਰ ਸੌ ਤੋਂ ਪੰਜ ਸੌ ਰੁਪਏ ਪੀਸ ਜੀ।
ਠੀਕ ਹੈ ਜੀ,
ਸਾਰੇ ਪੀਸ ਇੰਪੋਰਟਡ ਨੇ, ਵਧੀਆ ਪੀਸ ਨੇ, ਕਿਸੇ ਤਰ੍ਹਾਂ ਦਾ ਕਿਸੇ ਪੀਸ ਦਾ ਕੋਈ ਲਾਂਭਾ ਨਹੀਂ ਹੈਗਾ, ਬਿਲਕੁਲ ਓਕੇ ਮਾਲ ਮਿਲੂਗਾ ਤੁਹਾਨੂੰ।
ਠੀਕ ਹੈ। ਚੱਲ ਬੰਦ ਕਰ ਲਾ। ਤਿੰਨ ਸੌ ਤੋਂ ਲੈ ਕੇ ਪੰਜ ਸੌ ਤੱਕ।
ਆਹ ਲਓ ਜੀ, ਇਹ ਹੋਈ ਫਲੱਪੀ ਕੋਟ ਆ ਗਏ ਗਰਮ, ਇਹ 'ਚ ਸਾਈਜ਼ ਸਾਰੇ ਮਿਲ ਜਾਣਗੇ ਤੁਹਾਨੂੰ ਐਲ ਤੋਂ ਲੈ ਕੇ ਡਬਲ ਐਕਸਲ ਤੱਕ।
ਠੀਕ ਹੈ ਜੀ। ਆਹ ਬੜਾ ਵਧੀਆ ਯਾਰ, ਚਮਕਦਾ ਹੈ
ਇਹ ਇਹ ਬਹੁਤ ਇੰਪੋਰਟਡ ਦੇ ਵਿੱਚ ਕੋਟ ਆ ਜੀ, ਬਹੁਤ ਵਧੀਆ ਕੋਟ ਆ। ਰੇਂਜ ਵੀ ਇਹਦੀ ਦੱਸੀ ਤਾਂ ਛੇ ਸੌ ਰੁਪਏ ਦਾ ਸਿਰਫ, ਪਰ ਜਦੋਂ ਕੋਈ ਲੈਂਦਾ ਕਸਟਮਰ ਉਹਨੂੰ ਐ ਲੱਗੂ ਹਜ਼ਾਰ ਪੰਦਰਾਂ ਸੌ ਰੁਪਏ ਦਾ ਕੋਟ ਆ ਇਹ।
ਸਿਰਫ। ਆਹ ਦੇਖੋ ਆਹ ਦੇਖੋ ਵੀਰ, ਕਿੰਨੇ ਵਧੀਆ ਵਧੀਆ ਪਿਆਰੇ ਪਿਆਰੇ ਰੰਗ ਨੇ ਬਾਈਆਂ ਲਿਆਂਦੇ ਨੇ, ਸਿਰਫ ਪੰਜ ਸੌ ਰੁਪਏ ਦਾ।
ਇੱਕ ਤੁਹਾਨੂੰ ਹੋਰ ਦਿਖਾਉਣੇ ਆ ਟੌਪ ਦੀ ਆਈਟਮ, ਜਿਹੜੀ ਅੱਜ ਕੱਲ੍ਹ ਮੁੰਡੇ ਬਹੁਤ ਲਾਈਕ ਕਰਦੇ ਨੇ, ਬਟਨ ਵਾਲੀ, ਕਾਲਰ ਵਾਲੀ ਆਈਟਮ ਆ। ਸਾਡੇ ਕੋਲ ਫਰ ਲੱਗੀ ਵੀ ਅੰਦਰ।
ਠੀਕ ਹੈ ਜੀ,
ਅਗਰ ਮਾਰਕੀਟ 'ਚੋਂ ਲੈਣ ਜੇ ਪੰਦਰਾਂ ਸੌ ਤੋਂ ਘੱਟ ਤੁਹਾਨੂੰ ਪੀਸ ਕੋਈ ਦੁਕਾਨਦਾਰ ਦਿੰਦਾ ਨਹੀਂ ਹੈ, ਪਰ ਸਾਡੇ ਕੋਲੋਂ ਇਹ ਛੇ ਸੌ ਸਾਢੇ ਛੇ ਸੌ ਦੀ ਰੇਂਜ 'ਚ ਤੁਸੀਂ ਲਿਜਾ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ।
ਸਾਡੇ ਕੋਲ ਬਹੁਤ ਆਰਟੀਕਲ ਪਏ ਨੇਗੇ, ਜੇ ਇੰਨੇ ਆਰਟੀਕਲ ਅਸੀਂ ਵੀਡੀਓ 'ਚ ਦਿਖਾਉਣ ਲੱਗੇ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ। ਇਸ ਕਰਕੇ ਸਾਡੇ ਕੋਲ ਵੈਰਾਈਟੀ ਬਹੁਤ ਜ਼ਿਆਦਾ ਆ, ਵੈਰਾਈਟੀ ਦੀ ਕੋਈ ਕਮੀ ਨਹੀਂ।
ਆਹ ਦੇ ਆਹ ਹਾ ਆਹ ਦੇਖੋ ਕਿੰਨਾ ਪਿਆਰਾ ਰੰਗ ਆ, ਸਪੋਰਟਸ ਹੈ।
ਹਾਂਜੀ, ਇਹ ਢਾਈ ਸੌ ਜਾਂ ਤਿੰਨ ਸੌ ਦੀ ਰੇਂਜ 'ਚ ਅਸੀਂ ਅੱਪਰ ਦੇ ਦਿੰਦੇ ਹਾਂਗੇ, ਜਿਹਨੂੰ ਬਿਨ ਸ਼ੀਟਰ ਕਹਿੰਦੇ ਆ।
ਠੀਕ, ਠੀਕ ਹੈ, ਠੀਕ ਹੈ ਜੀ,
ਇਹ ਬਿਨ ਸ਼ੀਟਰ ਦੀ ਵੈਰਾਈਟੀ ਆ ਗਈ, ਕੋਟਾਂ ਦੀ ਵੈਰਾਈਟੀ ਆ ਗਈ, ਸਾਰੇ ਕੋਟਾਂ ਦੀ ਵੈਰਾਈਟੀ ਲੱਗੀ ਹੋਈ ਹੈ ਜੀ।
ਠੀਕ ਹੈ ਜੀ,
ਉੱਧਰ ਹੀ ਮਾਰੋ ਟੇਬਲਾਂ 'ਤੇ ਵੀ ਦੇਖੋ, ਆ ਸਾਰੇ ਕੋਟ ਹੁੱਡੀਆਂ ਵਗੈਰਾ ਪਈਆਂ ਨੇਗੀਆਂ।
ਸਾਰੇ ਠੀਕ ਹੈ ਜੀ।
ਮਤਲਬ ਕਿ ਕੱਲੀ ਕੱਲੀ ਵੈਰਾਈਟੀ ਤੁਹਾਨੂੰ ਅਸੀਂ ਦਿਖਾ ਨਹੀਂ ਸਕਦੇ, ਇੱਕ ਵਾਰ ਤੁਸੀਂ ਕੈਮਰੇ ਰਾਹੀਂ ਸਾਰੀ ਨਿਗਾਹ ਕਰ ਸਕਦੇ ਹੋ।
ਮੰਨ ਲਈ ਵੀ ਜਿਹੜੀ ਚੀਜ਼ ਤੁਸੀਂ ਲੈਣੀ ਖਰੀਦਣੀ ਚਾਹੁੰਦੇ ਹੋ, ਇੱਕ ਵਾਰੀ ਆ ਕੇ ਆ ਦਿਖਾਓ ਜੀਨ।
ਉਸ ਤੋਂ ਬਾਅਦ ਕੈਮਰਾਮੈਨ ਜੀ ਇੱਧਰ ਆਓ, ਤੁਹਾਨੂੰ ਜੀਨਸ ਦਿਖਾਈਏ। ਜੀਨਸ ਸਾਡੇ ਕੋਲੋਂ ਅਠਾਈ ਲੱਖ ਤੋਂ ਲੈ ਕੇ ਅਠੱਤੀ ਲੱਖ ਤੱਕ, ਬਿਆਲੀ ਲੱਖ ਤੱਕ, ਚੁਤਾਲੀ ਲੱਖ ਤੱਕ ਮਿਲ ਜੂਗੀ ਤੁਹਾਨੂੰ।
ਮੰਨ ਜਿੰਨਾ ਮਰਜ਼ੀ ਮੋਟਾ ਬੰਦਾ ਹੋਵੇ, ਜਿੰਨਾ ਮਰਜ਼ੀ ਪਤਲਾ ਹੋਵੇ।
ਬਿਲਕੁਲ ਜੀ, ਹਾਂਜੀ ਹਾਂ, ਇੰਪੋਰਟਡ ਦੀ ਜੀਨ ਹੋਊਗੀ, ਕੋਈ ਇਹਦੇ ਕਲਰ ਨਹੀਂ ਜਾਂਦਾ, ਸਾਰੇ ਫੈਬਰਿਕ ਵਧੀਆ ਨੇ, ਟਿਪ ਟੌਪ ਦੀ ਸਾਡੇ ਕੋਲ ਜੀਨ ਹੈਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਰੇਟ ਹੈਗਾ ਤਿੰਨ ਸੌ ਰੁਪਏ ਦਾ, ਸਿੰਗਲ ਪੀਸ ਤਿੰਨ ਸੌ ਦਾ, ਦੋ ਪੀਸ ਲਓਗੇ ਤਾਂ ਵੀ ਤਿੰਨ ਸੌ ਦਾ ਲੱਗੂਗਾ, ਇਹਦੇ ਵਿੱਚ ਕੋਈ ਆਫਰ ਨਹੀਂ।
ਤਿੰਨ ਸੌ ਰੁਪਏ ਜੀ, ਪੰਜ, ਠੀਕ ਹੈ ਜੀ, ਠੀਕ ਹੈ,
ਇਹ 'ਚ ਹੈਗਾ ਤਿੰਨ ਸੌ ਦਾ। ਜਿਹੜੀ ਆਮ ਬਾਜ਼ਾਰਾਂ 'ਚੋਂ ਤੁਸੀਂ ਹਜ਼ਾਰ ਪੰਜ ਸੌ ਦੀ ਪੈਂਟ ਲੈ ਕੇ ਆਉਣੇ ਹੋ, ਉਹ ਅਸੀਂ ਤਿੰਨ ਸੌ ਦੇ ਵਿੱਚ ਦੇ ਦਾਂਗੇ।
ਠੀਕ।
ਇੱਦਾਂ ਦੇ ਸੋਹਣੇ ਸੋਹਣੇ ਆਰਟੀਕਲ ਸਾਡੇ ਕੋਲ ਲੱਗੇ ਪਏ ਨੇ।
ਆਹ ਦੇਖੋ ਕਿੰਨੇ ਵਧੀਆ ਜੀਨਾਂ ਨੇ, ਬਹੁਤ ਵਧੀਆ ਵਧੀਆ।
ਚੁਆਇਸ ਆਹ ਵੀ ਹੈ ਦੇਖੋ,
ਹਰੇਕ ਰੰਗ ਦੀ ਸਾਨੂੰ ਜੀਨ ਮਿਲ ਜੂ, ਕਾਲੀ ਦੀ ਲੈ ਲਓ, ਬਲੂ ਲੈ ਲਓ।
ਇਹਦੇ ਵਿੱਚ ਆਰਟੀਕਲ ਗੈਸ ਦੇ, ਡਿਊਕ ਦੇ ਜੀ, ਲਵਾਇਸ ਦੇ, ਸਾਰੇ ਤਰ੍ਹਾਂ ਦੇ ਨਿਕਲੇ ਆਉਂਦੇ ਨੇ ਪੀਸ ਵਿੱਚੋਂ।
ਠੀਕ ਹੈ ਜੀ,
ਬਹੁਤ ਤਰ੍ਹਾਂ ਦੇ ਬ੍ਰਾਂਡ ਪਏ ਨੇ ਇਹਦੇ ਅੰਦਰ, ਜਿੱਦਾਂ ਮਰਜ਼ੀ ਤੁਸੀਂ ਦੇਖ ਸਕਦੇ ਹੋ। ਉਹ ਕਾਊਂਟਰ 'ਤੇ, ਆਹ ਕਾਊਂਟਰ 'ਤੇ, ਸਾਰੇ ਕਿਤੇ ਮਾਲ ਫੁੱਲ ਪਿਆ ਜੀ।
ਠੀਕ ਹੈ ਜੀ। ਲੋ ਇਹ ਤਾਂ ਹੋ ਗਈ ਜੀ ਜੈਂਟਸ।
ਹਾਂਜੀ ਹਾਂਜੀ, ਲਓ ਸਾਨੂੰ ਲੇਡੀਜ਼ ਦਿਖਾਉਣ ਲੱਗਿਆ ਜੀ।
ਲੇਡੀਜ਼ ਵਾਸਤੇ ਤੁਸੀਂ ਆਪਣੇ ਕੋਲ ਕੀ ਕੀ ਵੈਰਾਈਟੀ ਲਿਆਂਦੇ ਨੇਗੇ?
ਆਹ ਸਾਰੀ ਲੇਡੀਜ਼ ਦੀ ਵੈਰਾਈਟੀ ਆ, ਇਹਨੂੰ ਗਰਮ ਵੂਲਨ ਕਹਿੰਦੇ ਆ, ਠੀਕ ਹੈ ਜੀ।
ਠੀਕ ਹੈ ਜੀ।
ਸਾਰੀ ਵੂਲਨ ਦੀਆਂ ਕੋਟੀਆਂ, ਸਵੈਟ ਸ਼ਰਟਾਂ, ਟੀ ਸ਼ਰਟਾਂ, ਸਾਰੀ ਲੇਡੀਜ਼ ਵੈਰਾਈਟੀ ਆ।
ਅੱਛਾ, ਰੇਟ ਵਗੈਰਾ ਕੀ ਹੈ ਇਹਦਾ
ਬਹੁਤ ਇੰਪੋਰਟਡ ਸਾਰੇ ਕੱਪੜੇ ਨੇ। ਤੁਸੀਂ ਫੈਬਰਿਕ ਦੇਖੋ, ਕੁਆਲਿਟੀ ਦੇਖੋ, ਕੁਆਲਿਟੀ ਹੈ ਸਿੰਗਲ ਪੀਸ ਤਿੰਨ ਸੌ ਦਾ ਜੀ।
ਰੇਟ? ਠੀਕ ਹੈ ਜੀ।
ਜਿਹੜਾ ਮਰਜ਼ੀ ਪੀਸ ਤੁਸੀਂ ਆਪਦਾ ਚੁਣ ਕੇ ਲੈ ਜਾਓ, ਤੁਹਾਡੇ ਸਾਈਜ਼ ਮੁਤਾਬਕ ਮਿਲੂਗਾ। ਦੇਖੋ ਸਾਰੇ ਫੈਂਸੀ ਆਈਟਮਾਂ ਨੇ, ਪਾਰਟੀ ਵੇਅਰ ਆਈਟਮਾਂ ਜੀ।
ਆਹ ਦੇਖੋ ਕਿਵੇਂ ਚਮਕ।
ਇੱਕ ਤੋਂ ਇੱਕ ਪੀਸ ਪਿਆ ਹੋਊਗਾ, ਕਿਉਂਕਿ ਪੀਸ ਕਾਫੀ ਜ਼ਿਆਦਾ ਪਏ ਨੇਗੇ।
ਠੀਕ,
ਲਓ ਦੇਖੋ ਵੈਰਾਈਟੀ, ਬਹੁਤ ਸੋਹਣੇ ਸੋਹਣੇ ਆਰਟੀਕਲ ਨੇ। ਤਿੰਨ ਸੌ ਰੁਪਏ 'ਚ ਇਹੋ ਜਿਹੀ ਕੋਟੀ ਕਿਤੇ ਨਹੀਂ ਮਿਲਦੀ ਤੁਹਾਨੂੰ ਇੰਪੋਰਟਡ ਦੇ ਵਿੱਚ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ
ਨਾ ਕਹੀਂ ਚਾਹੇ ਚੱਲ ਚੱਲ ਜੀ।
ਦੇਖੋ ਸਾਡੇ ਕੋਲ ਇੱਕ ਲੇਡੀਜ਼ ਦੇ ਆ ਲੌਂਗ ਕੋਟ ਟੌਪ ਵਗੈਰਾ ਆ ਗਏ ਜੀ, ਜੈਕਟਾਂ ਵਗੈਰਾ ਆ ਗਈਆਂ। ਸਾਡੇ ਕੋਲ ਦੋ ਸੌ ਡੇਢ ਸੌ ਦੀ ਰੇਂਜ ਤੋਂ ਲੈ ਕੇ ਸਾਡੇ ਕੋਲ ਚਾਰ ਪੰਜ ਸੌ ਦੀ ਰੇਂਜ ਤੱਕ ਪਏ ਨੇ ਸਾਰੇ ਪੀਸ।
ਠੀਕ ਹੈ ਜੀ।
ਇੱਦਾਂ ਦੇ ਦੇਖੋ ਜੀ, ਕੋਟੀਆਂ ਆ ਗਈਆਂ ਇੱਦਾਂ ਦੀਆਂ, ਕੋਟ ਆ ਗਏ ਪੀਸ, ਬਹੁਤ ਸੋਹਣੇ ਸੋਹਣੇ ਪੀਸ ਨੇ ਜੀ। ਸਾਰੇ ਟੌਪ ਆ ਗਏ, ਪਜਾਮਾ ਆ ਗਿਆ ਜੀ ਸੌ ਰੁਪਏ ਦੀ ਰੇਂਜ 'ਚ ਲੇਡੀਜ਼ ਦਾ ਗਰਮ ਪਜਾਮਾ।
ਇਹ ਲੇਡੀਜ਼ ਪਜਾਮਾ ਜੀ, ਠੀਕ, ਸੌ ਰੁਪਏ ਦਾ ਸਿਰਫ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸੌ ਰੁਪਏ ਦਾ।
ਠੀਕ।
ਆਹ ਦੇਖੋ ਕੋਟ ਆ ਗਏ ਲੇਡੀਜ਼ ਦੇ, ਹਾਂਜੀ, ਸਾਰੇ ਤਿੰਨ ਕੁ ਸੌ ਦੇ ਰੁਪਏ ਦੀ ਰੇਂਜ 'ਚ ਆ ਵੀਰ ਜੀ ਇਹ।
ਕੋਟ ਬਹੁਤ ਪਿਆਰੇ ਪਿਆਰੇ ਰੰਗ ਐਤਕੀ ਬਾਈ ਲੈ ਕੇ ਆਏ ਨੇ। ਆਹ ਦੇਖੋ ਕਿੰਨਾ ਪਿਆਰਾ ਰੰਗ ਹੈ ਦੇ।
ਬਹੁਤ ਸੋਹਣਾ ਜੀ।
ਆਹ
ਜਿਹੜੇ ਆਰਟੀਕਲ ਨੂੰ ਹੱਥ ਲਾਓਗੇ ਉਹੀ ਆਰਟੀਕਲ ਤੁਹਾਨੂੰ ਵਧੀਆ ਲੱਗਣ ਲੱਗ ਜੂਗਾ।
ਜਿਹੜਾ ਨਾ ਤੁਹਾਨੂੰ ਬਾਜ਼ਾਰ ਚੋਂ ਘੱਟੋ ਘੱਟ ਵੀ ਇੱਕ ਹਜ਼ਾਰ ਤੋਂ ਘੱਟ ਨਹੀਂ ਮਿਲਦਾ, ਜਿਹੜਾ ਤੁਹਾਨੂੰ ਬਾਈ ਪੰਜ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦੇ ਜਾਂਦਾ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਆਹ ਦੇਖੋ ਕਿੰਨੇ ਵਧੀਆ ਪਿਆਰੇ ਰੰਗ ਨੇ।
ਤਿੰਨ ਸੌ ਰੁਪਏ ਦੀ ਰੇਂਜ 'ਚ ਤੁਹਾਨੂੰ ਇਸ ਤਰ੍ਹਾਂ ਦੇ ਪੀਸ ਕਿਤੇ ਨਹੀਂ ਮਿਲ ਸਕਦੇ, ਸਿਰਫ ਮਿਲਣਗੇ ਵਿਦੇਸ਼ੀ ਸ਼ੋਰੂਮ 'ਤੇ।
ਇੱਦਾਂ ਹੀ ਇੱਧਰ ਨਿਗਾਹ ਮਾਰੋਗੇ ਤਾਂ ਇੱਧਰ ਵੀ ਸਾਰਾ ਇਹੀ ਕੁਛ ਲੱਗਿਆ ਹੈ ਜੀ।
ਹੋਰ ਕਿਹੜਾ ਹੈਗਾ ਜੀ? ਅੱਛਾ, ਸਾਰੀ ਲੇਡੀਜ਼ ਵੈਰਾਈਟੀ ਹੈ ਸਾਰੀ ਹੈ ਜੀ।
ਲਓ ਜੀ, ਬਹੁਤ ਪੀਸ ਨੇ ਆਰਟੀਕਲ। ਹਾਂਜੀ, ਜੈਕਟਾਂ ਨੇ, ਫੈਂਸੀ ਆਈਟਮਾਂ ਨੇ ਦੇਖੋ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਵੈਰਾਈਟੀ ਦੀ ਕੋਈ ਕਮੀ ਨਹੀਂ, ਵੈਰਾਈਟੀ ਫੁੱਲ ਆ ਸਾਡੇ ਕੋਲ। ਜਿੱਦਾਂ ਦਾ ਕਿਸ ਤਰ੍ਹਾਂ ਦਾ ਕਸਟਮਰ ਆਉਂਦਾ ਜੀ, ਉਹ ਸਾਰੀ ਵੈਰਾਈਟੀ ਉਹਨੂੰ ਉਸ ਦੇ ਅਕੋਰਡਿੰਗ ਮਿਲ ਜਾਂਦੀ ਹੈ।
ਠੀਕ
ਬਹੁਤ ਫੈਂਸੀ ਦੇਖੋ ਟੌਪ ਨੇ, ਫਰਾਕਾਂ ਨੇ ਸਾਡੇ ਕੋਲ। ਇਹ ਵੀ ਮਤਲਬ ਕਿ ਦੋ ਸੌ, ਢਾਈ ਸੌ, ਤਿੰਨ ਸੌ ਦੀ ਰੇਂਜ ਤੱਕ ਨੇ ਸਾਰੇ ਪੀਸ ਜੀ, ਜਿੱਦਾਂ ਦੇ ਮਰਜ਼ੀ ਆਰਟੀਕਲ ਲਾ ਲਓ। ਬਹੁਤ ਸੋਹਣੇ ਆਰਟੀਕਲ ਨੇ, ਸਵੈਟਰ ਆ ਗਏ, ਬੈਨ ਸ਼ੀਟਰ ਆ ਗਏ, ਕੋਟ ਆ ਗਏ ਜੀ, ਸਾਰੇ ਤਰ੍ਹਾਂ ਦੀ ਵੈਰਾਈਟੀ।
ਠੀਕ ਹੈ। ਆਪਣਾ ਐਡਰੈਸ ਬੋਲ ਦਿਓ ਤੇ ਫੋਨ ਨੰਬਰ ਦੱਸ ਦਿਓ।
ਸਾਡਾ ਹੈਗਾ ਵਿਦੇਸ਼ੀ ਸ਼ੋਰੂਮ ਕਾਤਰੋਂ ਰੋਡ ਸ਼ੇਰਪੁਰ। ਜਦੋਂ ਸ਼ੇਰਪੁਰ ਨੂੰ ਜਾਂਦੇ ਆਂਗੇ ਤਾਂ ਕਾਤਰੋਂ ਰੋਡ ਦੇ ਕਾਤਰੋਂ ਪਿੰਡ ਤੋਂ ਦੋ ਕਿਲੋਮੀਟਰ ਦੀ ਨਜ਼ਦੀਕ ਤੇ ਨਾਲ ਹੈਗਾ ਨਹਿਰਾ ਪੈਟਰੋਲ ਪੰਪ।
ਠੀਕ ਹੈ। ਅੱਛਾ ਜੀ, ਠੀਕ। ਤੋਂ ਜਿਹੜੀ ਬਰਨਾਲੇ ਨੂੰ ਆਪਣੀ ਰੋਡ ਜਾਂਦੀ ਹੈ, ਉਹਦੇ ਉੱਪਰ ਇਹ ਸ਼ੋਰੂਮ ਖੁੱਲ੍ਹਿਆ ਨਿਆਰਾ ਪੈਟਰੋਲ ਪੰਪ ਦੇ ਬਿਲਕੁਲ ਨਜ਼ਦੀਕ। ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ, ਕਿਉਂਕਿ ਸ਼ੇਅਰ ਕਰਨ ਦੇ ਨਾਲ ਨਾ ਵੀਡੀਓ ਅੱਗੇ ਦੇ ਕੇ ਚਲੀ ਜਾਂਦੀ ਹੈ, ਤਾਂ ਜੋ ਤੁਹਾਡੇ ਕਿਸੇ ਦੋਸਤ ਦਾ ਫਾਇਦਾ ਹੋ ਜੇ। ਸੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।